ਠੀਕ ਹੈ ਬੇਟਾ। ਮੇਰੇ ਪਿੰਡ ਦਾ ਨਾਮ ਸੌਂਸਪੁਰ, ਮਨਜੀਤ ਸਿੰਘ ਮੇਰਾ ਬੇਟਾ, ਅਤੇ ਉਹ ਸਾਡੇ ਕੋਲ ਮਹੀਨੇ ਦਾ ਗਿਆ ਸੀਗਾ। ਸਾਡੇ ਪਿੰਡ ਦੇ ਭਰਾਈ ਨੇ ਉਹਦੇ ਘਰੇ ਰਹਿੰਦਾ ਸੀ। ਇਹ ਕੁੜੀ ਨੇ ਵਿਆਹੀ ਹੋਈ ਆ, ਤਿੰਨ ਬੱਚੇ ਨੇ ਇਹਦੇ। ਇੱਥੇ ਰੁੱਸ ਕੇ ਆਈ ਸੀ। ਇਹਨਾਂ ਗੱਲਾਂ ਕਰਕੇ ਕੁੜੀ ਉਹ ਪ੍ਰਾਹੁਣੇ ਨੇ ਕੁੱਟ ਕੇ ਕੱਢੀ ਹੋਈ ਸੀ ਅਤੇ ਮੁੰਡਾ ਮੇਰਾ ਉਹਨਾਂ ਦੇ ਘਰੇ ਜਾਂਦਾ ਸੀ, ਹਰ ਟਾਈਮ ਨਾਲ ਲੈ ਕੇ ਜਾਂਦੇ ਸੀ ਉਹਦੇ ਮਾਂ ਬਾਪ ਭਾਈ। ਅਤੇ ਜਦੋਂ ਮੈਂ ਸਰਪੰਚ ਨੂੰ ਬੁਲਾਇਆ, ਰੋਟੀ ਦੇ ਕੇ ਆਉਂਦੀ ਕੁੜੀ, ਘਰੇ ਦੇ ਕੇ ਜਾਂਦੀ ਸੀ। ਅਸੀਂ ਰੋਕੀ, ਬਹੁਤ ਰੋਕੇ ਅਤੇ ਬਾਪ ਨੂੰ ਵੀ ਕਿਹਾ ਅਤੇ ਸਰਪੰਚ ਨੂੰ ਮੈਂ ਭੇਜਿਆ ਬਾਪ ਦੇ ਕੋਲ, ਮਾਂ ਕੋਲ ਕਹਿ ਕੇ ਆਇਆ ਸਰਪੰਚ ਘਰ। ਇੱਕ ਪੰਚ ਸੀਗਾ, ਉਹਨੂੰ ਵੀ ਅਸੀਂ ਕਹਿ ਕੇ ਆਏ, ਉਹ ਨਹੀਂ ਮੰਨੇ। ਸੌਦਾ ਪੱਤਾ ਜੋ ਰਾਸ਼ਨ ਪਾਣੀ ਮੇਰਾ ਮੁੰਡਾ ਉਹਨੂੰ ਖਰਚਾ ਦੇ ਰਿਹਾ ਸੀ। ਅਤੇ ਹੁਣ ਉਹ ਕੁੜੀ ਨੇ ਆਪਣੇ ਬਾਪ ਨੂੰ ਕਿਹਾ ਹੋਣਾ ਕਿਤੇ ਵੀ ਮੈਨੂੰ ਜੇ ਸਹੁਰੀ ਛੱਡਣਾ ਛੱਡਿਓ, ਨਹੀਂ ਮੈਂ ਕਾਕੇ ਨਾਲ ਚਲੀ ਜਾਣਾ। ਚਲੋ ਉਹ ਗੱਲਾਂ ਉਹਨੇ ਗੁਰਦੁਆਰੇ ਜਾ ਕੇ ਵੀ ਕਰੀਆਂ ਦੋ ਚਾਰ ਬੰਦਿਆਂ ਕੋਲ। ਇਹ ਦੀਵਾਲੀ ਨੂੰ ਕੁੜੀ ਨੂੰ ਛੱਡੇ, ਉੱਥੋਂ ਪ੍ਰਾਹੁਣੇ ਨੂੰ ਬਹਾਨਾ ਲਾ ਕੇ ਕੁੜੀ ਆ ਗਈ। ਆ ਕੇ ਪਤਾ ਨਹੀਂ ਕਿੱਥੇ ਖੜ੍ਹੀ ਹੈ, ਕਿੱਥੇ ਨਹੀਂ ਖੜ੍ਹੀ। ਜਾਣੀ ਉਹ ਕੁੜੀ ਨੇ ਭਰਾਈਆਂ ਦੇ ਘਰੇ ਮੁੰਡੇ ਨੂੰ ਫੋਨ ਕਰਤਾ ਵੀ ਇੱਥੇ ਖੜ੍ਹੀ ਹਾਂ ਮੈਂ, ਆ ਜਾ। ਮੁੰਡਾ ਮੇਰਾ ਚਲਿਆ ਗਿਆ। ਸਾਨੂੰ ਨਹੀਂ ਪਤਾ ਵੀ ਕਿੱਥੋਂ ਗਿਆ, ਕਿੱਥੋਂ ਨਹੀਂ ਗਿਆ, ਕਿੱਥੋਂ ਕੁੜੀ ਗਈ ਆ। ਅਤੇ ਉਹ ਮੁੰਡੇ ਉਹਦੇ ਭਾਈ ਤਿੰਨ ਨੇ ਬਾਪ ਲੱਭ ਲਿਆਏ ਜਾ ਕੇ ਉਹਨਾਂ ਦੇ ਘਰ ਦੇ ਆਟੋ ਨੇ ਲੱਭ ਕੇ ਲਿਆ ਕੇ ਰਾਤ ਉਹਨਾਂ ਨੇ ਘਰੇ ਲਿਆ ਕੇ ਕੁੱਟਿਆ ਬਹੁਤ। ਪਹਿਲਾਂ ਇਹਨਾਂ ਦੀ ਕੁੜੀ ਕਿਤੇ ਭੈਣ ਵਿਆਹੀ ਆ, ਉਹਦੇ ਘਰ ਲੈ ਗਏ, ਉਹਨਾਂ ਨੇ ਕੁੱਟਿਆ। ਫਿਰ ਇਹਨਾਂ ਨੇ ਅਟਾਲਾਂ ਦੇ ਰਾਹ 'ਤੇ ਲੈ ਕੇ ਕੁੱਟਿਆ ਬਹੁਤ, ਉਹਦੇ ਹੱਡ ਗੋਡੇ ਭੰਨੇ ਪਏ ਨੇ। ਕਸੂਰ ਦਾ ਤਾਂ ਕੁੜੀ ਵੀ ਓਨੀ ਹੀ ਆ ਜਿੰਨਾ ਮੁੰਡਾ। ਇਹਨਾਂ ਨੇ ਕੀ ਕੀਤਾ, ਕੁੱਟ ਕੇ ਸਵੇਰੇ ਉਹਦੇ ਕੇਸ ਰੱਖੇ ਹੋਏ ਸੀ, ਅੰਮ੍ਰਿਤਧਾਰੀ ਸੀਗਾ ਉਹ, ਦਾੜ੍ਹੀ ਰੱਖੀ ਹੋਈ ਸੀ, ਉਹਦੇ ਕੇਸ ਕੱਟ ਕੇ ਅਤੇ ਦਾੜ੍ਹੀ ਕੱਟ ਕੇ ਮੂੰਹ ਕਾਲਾ ਕਰਕੇ ਉਹਦੇ ਛਿੱਤਰਾਂ ਦਾ ਹਾਰ ਗਲ ਦੇ ਵਿੱਚ ਪਾ ਕੇ ਇਹਨਾਂ ਨੇ ਸਾਡੇ ਨਿੰਮ ਦੇ ਥੱਲੇ ਲਿਆਂਦਾ। ਚੌਂਕ ਬਣਿਆ ਹੋਇਆ, ਉੱਥੇ ਲਿਆ ਕੇ। ਸਾਨੂੰ ਕੋਈ ਵੀ ਕਿਸੇ ਗੱਲ ਦਾ ਨਹੀਂ ਪਤਾ। ਸਾਨੂੰ ਜਨਾਨੀਆਂ ਨੇ ਆ ਕੇ ਦੱਸਿਆ ਵੀ ਬਾਹਰ ਨਿਕਲ ਕੇ ਦੇਖੋ ਤੁਹਾਡੇ ਕਾਕੇ ਨਾਲ ਕੀ ਹੋ ਰਿਹਾ। ਮੈਂ ਵੀ ਕਾਕਾ ਕਿੱਥੇ ਆ? ਕਹਿੰਦੀ ਵੀ ਨਿੰਮ ਥੱਲੇ ਖੜਾਇਆ ਉਹਨਾਂ ਨੇ। ਇਹ ਤਿੰਨੇ ਮੁੰਡੇ ਉਹਦੇ ਭਾਈ ਕੁੜੀ ਦੇ ਅਤੇ ਮੇਰੇ ਮੁੰਡੇ ਨਿੰਮ ਥੱਲੇ ਲਈ ਖੜ੍ਹੇ, ਮੂੰਹ ਕਾਲਾ ਕੀਤਾ, ਜੁੱਤੀਆਂ ਦਾ ਹਾਰ ਪਾਇਆ ਹੋਇਆ, ਦਾੜ੍ਹੀ ਕੱਟੀ ਹੋਈ, ਕੇਸ ਕੱਟੇ ਹੋਏ। ਅਤੇ ਜਦੋਂ ਮੈਂ ਜਾ ਕੇ ਕਿਹਾ, ਪਹਿਲਾਂ ਤਾਂ ਮੈਂ ਆਪਣੇ ਮੁੰਡੇ ਦੇ ਥੱਪੜ ਮਾਰੇ ਜਾ ਕੇ ਕਿੰਨੇ ਵੀ ਕੀ ਕੀਤਾ ਤੂੰ, ਮੇਰੇ ਲਾਈ ਦਾਗ ਧੌਲੇ ਰੋਲੇ ਤਾਂ ਆਪਣੇ ਬਾਪ ਦੀ ਮੜੀ ਰੋਲੀ ਪਾਈ ਦੀ।
ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਾਕਾ ਗੱਲ ਸੁਣ ਮੇਰੀ, ਤੁਹਾਡੀ ਕੁੜੀ ਵੀ ਇੰਨੀ ਕਸੂਰਦਾਰ ਆ, ਉਹਨੂੰ ਕੁੜੀ ਨੂੰ ਨਾਲ ਲੈ ਕੇ ਆਓ, ਨਾਲ ਲਿਆ ਕੇ ਉਹਦੇ ਵੀ ਵਾਲ ਕੱਟੋ, ਵਾਲ ਕੱਟ ਕੇ ਉਹਦੇ ਹਾਰ ਪਾਓ ਇੱਕ ਨੇ, ਉਹਦਾ ਮੂੰਹ ਕਾਲਾ ਕਰੋ ਤੇ ਮੁੰਡੇ ਦੇ ਬਰਾਬਰ ਖੜਾ ਕੇ ਦੋਨਾਂ ਨੂੰ ਗੋਲੀ ਤੇ ਲਿਖਾ ਦਿਓ। ਉੱਤੋਂ ਜੀ ਮੁੰਡੇ ਮੈਨੂੰ ਬੋਲਣ ਲੱਗ ਗਏ, ਬਹੁਤ ਗਲਤ ਮੁੰਡੇ ਮੈਨੂੰ ਬੋਲੇ। ਮੈਂ ਤਾਂ ਕੋਈ ਗਲਤ ਗੱਲ ਨਹੀਂ ਕਹੀ। ਉਹ ਤਾਂ ਕਸੂਰਦਾਰ ਆ, ਕਸੂਰ ਤੁਹਾਡੀ ਕੁੜੀ ਵੀ ਕਸੂਰਦਾਰ ਆ। ਜੇ ਉਹਨੂੰ ਬੁਲਾ ਕੇ ਲੈ ਗਈ ਆ ਨਾਲ, ਉਹਨੂੰ ਬੁਲਾਉਣ, ਬੁਲਾ ਕੇ ਕੁੜੀ ਦਾ ਮੂੰਹ ਸਿਰ ਕਾਲਾ ਕਰਨ, ਗੁੱਤ ਕੱਟਣ ਉਹਦੀ, ਉਹਦੇ ਹਾਰ ਪਾਉਣ ਛਿੱਤਰਾਂ ਦਾ, ਮੁੰਡੇ ਦੇ ਖੜਾ ਕੇ ਬਰਾਬਰ ਦੋਨਾਂ ਨੂੰ ਮਾਰ ਦੇਣ।
ਨੂੰ ਮੰਗ ਤੁਸੀਂ ਕੀ ਕਰਦੇ ਹੋ?
ਮੰਗ ਕਰਦੇ ਹੋ?
ਸਰਕਾਰ ਪੁਲਿਸ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਤੋਂ ਵੀ ਅਸੀਂ ਇਹੀ ਮੰਗ ਕਰਦੇ ਹਾਂ ਵੀ ਕੁੜੀ ਨੂੰ ਲਿਆ ਕੇ ਉੱਥੇ ਬਰਾਬਰ ਖੜਾ ਕੇ ਮੁੰਡੇ ਦੇ ਛਿੱਤਰਾਂ ਦਾ ਹਾਰ ਪਾ ਕੇ, ਮੂੰਹ ਕਾਲਾ ਕਰਕੇ, ਉਹਦਾ ਵਾਲ ਕੱਟ ਕੇ, ਉੱਕਣੇ ਜਿੱਕਣ ਮੁੰਡੇ ਦਾ ਕੱਟਿਆ ਦਾੜੀ ਮ- ਉਹ ਕੱਟ ਕੇ ਕੁੜੀ ਦਾ ਉੱਕਣੇ ਬਰਾਬਰ ਖੜਾ ਕੇ ਬੇਸ਼ੱਕ ਜੀ ਗੋਲੀ ਮਾਰ ਕੇ ਮਾਰ ਦੇਣ। ਮੈਂ ਇੱਕ ਵਾਰ ਵੀ ਕਹੂੰ ਵੀ ਮੇਰਾ ਮੁੰਡਾ ਕਿਉਂ ਮਾਰਿਆ।
ਕੁੜੀ ਨੇ ਖ- ਖਿਲਾਫ, ਤੁਹਾਡੇ ਬੇਟੇ ਦੇ ਖਿਲਾਫ ਕੰਪਲੇਂਟ ਕੀਤੀ ਹੈ, ਮੈਨੂੰ ਧੱਕੇ ਨਾਲ ਲੈ ਕੇ।
ਨਾ ਜੀ, ਇਹ ਮੈਨੂੰ ਕੋਈ ਪਤਾ ਨਹੀਂ ਵੀ ਕਰੀ ਆ ਕਿ ਨਹੀਂ ਕਰੀ, ਉਹਦੇ ਮਾਂ-ਬਾਪ ਨੂੰ ਪਤਾ।
ਤੁਸੀਂ ਥਾਣੇ ਕੋਈ ਕੰਪਲੇਂਟ ਲਿਖਾਈ ਹੈ ਦਰਜ ਕਰਾਈ?
ਅਸੀਂ ਨਹੀਂ ਲਿਖਾਈ ਹੋਈ, ਕੁੜੀ ਵਾਲੇ ਨੇ ਕਹਿੰਦੇ ਲਿਖਾਈ ਹੋਈ ਆ।
ਮੇਰਾ ਨਾਮ ਰਣਧੀਰ ਸਿੰਘ ਜੀ, ਪਿੰਡ ਮੇਰਾ ਸੌਂਸਪੁਰ ਜੀ।
ਕੀ ਮਾਮਲਾ ਹੋਇਆ ਜਿਹੜਾ ਹੋਇਆ ਹੈ? ਕੀ?
ਇਹ ਜਿਹੜਾ ਮਾਮਲਾ ਹੋਇਆ ਜੀ, ਜਿਹੜੇ ਸਾਡੇ ਪਿੰਡ ਦੀ ਕੁੜੀ ਹੈ ਇੱਕ, ਉਹ ਜਿਹੜੀ ਰੋਟ- ਸਾਡੇ ਮੇਰੇ ਭਾਈ ਨੂੰ ਰੋਟੀ ਪਾਣੀ ਘਰੇ ਦੇ ਕੇ ਜਾਂਦੀ ਸੀ। ਅਸੀਂ ਸਰਪੰਚ ਨੂੰ ਉਹਨਾਂ ਦੇ ਘਰ ਭੇਜਿਆ ਵੀ ਭਾਈ ਉਲਾਂਭਾ ਉਲਾਂਭਾ ਦਿੱਤਾ, ਠੀਕ ਹੈ ਨਾ। ਉਹਦੇ ਭਰਾ ਨੂੰ ਵੀ ਮੈਂ ਦੱਸਿਆ, ਮਹਾਂ ਵੀ ਭਾਈ ਕੁੜੀਆਂ ਰੋਟੀ ਦੋਨੋਂ ਰੋਟੀਆਂ ਦਿੰਦੀਆਂ ਚੰਗੀਆਂ ਹੀ ਲੱਗਦੀਆਂ ਹੈਗੀਆਂ, ਠੀਕ ਹੈ। ਕੁੜੀ ਇੱਥੇ ਹੀ ਰਹਿੰਦੀ ਸੀ, ਉੱਥੇ ਪੇਕੇ ਤਾਂ ਰਹਿੰਦੀ ਨਹੀਂ ਸੀ ਉਹ, ਠੀਕ ਹੈ ਜੀ। ਹੁਣ ਉਹਨਾਂ ਨੇ ਕੀ ਕੀਤਾ, ਰਾਤ ਕਿਤੋਂ ਲੱਭ ਲਿਆ ਉਹ, ਲੱਭ ਕੇ ਲਿਆ ਕੇ ਰਾਤ ਸਾਨੂੰ ਨਹੀਂ ਪਤਾ ਵੀ ਲੈ ਕੇ ਆਏ ਨੇ ਉਹ, ਕਿੱਥੋਂ ਲੈ ਕੇ ਆਏ ਨੇ ਕਿੱਥੋਂ ਨਹੀਂ। ਰਾਤ ਸਾਰੀ ਰਾਤ ਦੇ ਕੁੱਟਦੇ ਨੇ ਉਹ ਉਹਨੂੰ। ਸਵੇਰੇ ਅੱਜ ਉਹਨਾਂ ਨੇ ਉਹਦਾ ਮੂੰਹ ਕਾਲਾ ਕਰਕੇ, ਸੱਤਾਂ ਦਾ ਹਾਰ ਪਾ ਕੇ, ਵਾਲ ਕੱਟ ਕੇ, ਸਿੱਖ ਧਾਰੀ ਸੀਗਾ ਉਹ। ਇਹ ਚੀਜ਼ ਦੀ ਸਾਨੂੰ ਇਨਸਾਫ ਦਿੱਤਾ ਜਾਵੇ, ਇਹ ਚੀਜ਼ ਹੋਣੀ ਚਾਹੀਦੀ ਹੈ ਕਿ ਨਹੀਂ ਜੀ? ਜਾਂ ਤਾਂ ਆਪਣੀ ਕੁੜੀ ਨੂੰ ਵੀ ਬਰਾਬਰ ਖੜਾਉਂਦੇ ਹੋਏ। ਧੰਨਵਾਦ।
ਠੀਕ।
ਇਹ ਨਾ ਜੀ ਅੱਜ ਛੱਬੀ ਤਰੀਕ ਨੂੰ ਸ਼ਾਮੀ ਚਾਰ ਕੁ ਵਜੇ ਦੇ ਲਾਗੇ ਜਿਹੜਾ ਮਨਜੀਤ ਸਿੰਘ ਅਲੀਅਸ ਕਾਕਾ, ਜਿਹੜਾ ਸਮਸੁਰ ਪਿੰਡ ਪੈਂਦਾ ਸਮਰਾਲੇ 'ਚ, ਉਹ ਹਸਪੀਟਲ ਦਾਖਲ ਹੋਇਆ ਸੀ, ਜਿਹਦੇ ਸੰਬੰਧੀ ਸਾਡੇ ਇਮੀਡੀਏਟਲੀ ਐਸਐਚਓ ਸਰਪਵਿੱਤਰ ਸਿੰਘ ਮੌਕੇ ਤੇ ਗਏ ਹਸਪੀਟਲ, ਜਿਹਨੇ ਸਟੇਟਮੈਂਟ ਲਿਖਾਈ ਹੈ ਵੀ ਮੈਨੂੰ ਅ, ਦੂਸਰੀ ਪਾਰਟੀ ਜਿਹੜੀ ਆ ਸੁਖਦੀਪ ਸਿੰਘ, ਸੰਦੀਪ, ਸੁਰਿੰਦਰ ਦੇ ਤਿੰਨ ਲੜਕੇ ਘੁੱਗੀ, ਜੱਗੀ ਤੇ ਜੱਸੀ, ਵੀ ਮੈਨੂੰ ਘਰੇ ਬੰਦੀ ਬਣਾ ਕੇ ਉਹਨਾਂ ਨੇ ਮੇਰੀ ਕੁੱਟਮਾਰ ਕੀਤੀ ਤੇ ਮੇਰੇ ਵਾਲ ਕੱਟੇ ਤੇ ਮੇਰਾ ਮੂੰਹ ਕਾਲਾ ਕੀਤਾ, ਜਿਹਦੇ ਸੰਬੰਧੀ ਸਟੇਟਮੈਂਟ ਤੇ ਅਸੀਂ ਕਾਨੂੰਨ ਅਨੁਸਾਰ ਕਾਰਵਾਈ ਕਰ ਰਹੇ ਹਾਂ। ਦੂਜੇ ਪਾਸੇ ਵੀ ਇੱਕ ਜਿਹੜੇ ਇਸੇ ਪਿੰਡ ਦੀ ਇੱਕ ਲੇਡੀ ਨੇ ਕੰਪਲੇਂਟ ਦਿੱਤੀ ਹੈ ਵੀ ਇਹ ਮੈਨੂੰ ਜਿਹੜਾ ਬੰਦਾ ਜ਼ਬਰਦਸਤੀ ਇੱਥੇ ਅਨੰਦਪੁਰ ਸਾਹਿਬ ਲੈ ਗਿਆ ਸੀ, ਮੇਰੇ ਨਾਲ ਜ਼ਬਰਦਸਤੀ ਕੀਤੀ ਜ਼ਬਰਦਸਤੀ ਕੀਤੀ ਹੈ, ਜਿਹਦੇ ਸੰਬੰਧੀ ਵੀ ਅਸੀਂ ਉਹ ਉਸ ਕੰਪਲੇਂਟ ਦੇ ਵੀ ਕਾਨੂੰਨ ਅਨੁਸਾਰ ਜਿਹੜੀ ਕਾਰਵਾਈ ਕਰ ਰਹੇ ਹਾਂ। ਮੁਲਜ਼ਮ ਨੂੰ ਜਿਹੜਾ ਛੇਤੀ ਗ੍ਰਿਫਤਾਰ ਕਰ ਲਿਆ ਜਾਊਗਾ।
ਸਰ, ਇਹ ਅੰਮ੍ਰਿਤਧਾਰੀ ਹੈ ਜੀ?
ਨਹੀਂ ਨਹੀਂ, ਅੰਮ੍ਰਿਤਧਾਰੀ ਨਹੀਂ।
ਦੋਨੋਂ ਇੱਕੋ ਪਿੰਡ ਦੇ ਨੇ?
ਦੋਨੇ ਇੱਕ ਪਿੰਡ ਦੇ ਆ।
ਇਹ ਪਿਛਲੀ ਤੀਹ ਤਰੀਕ ਤੋਂ ਜਿਹੜੀ ਲੇਡੀ ਸੀ, ਇਹ ਇਹਦੀ ਇੱਥੇ ਪਹਿਲਾਂ ਜਿਹੜੀ ਮਿਸਿੰਗ ਹੈ ਪਿੰਡ ਤੋਂ।
ਦੋਨੇ ਮੈਰਿਡ ਨੇ ਜਾਂ ਅਨਮੈਰਿਡ?
ਨਹੀਂ ਨਹੀਂ, ਜਿਹੜਾ ਮੁੰਡਾ ਅਨਮੈਰਿਡ ਆ, ਲੇਡੀ ਮੈਰਿਡ ਆ।
ਉਮਰ ਕਿੰਨੀ ਕੁ ਉਹਨਾਂ ਦੀ?
ਮੁੰਡੇ ਦੀ ਉਮਰ ਚਾਲੀ ਸਾਲ ਆ, ਲੇਡੀ ਦੀ ਉਮਰ ਜਿਹੜੀ ਸੈਂਤੀ ਕੁ ਸਾਲ ਦੇ ਲਾਗੇ ਆ।